ਲਓ ਵੀ ਦੋਸਤੋ, ਬੇਅੰਤ ਨੇ ਬਣਾ ਲਿਆ ਅਲੱਗ ਤੋਂ ਪੇਜ ਤੇ ਪੇਜ ਨੂੰ ਫੋਲੋ ਤੁਸੀਂ ਕਰਨਾ ਹੈ ਤੇ ਬੇਅੰਤ ਕਹਿੰਦੀ ਮੈਂ ਤਾਂ ਨਾਮ ਕੱਢਿਆ ਕਰੂੰਗੀ। ਲੈ ਪੱਕੀ ਗੱਲ ਆ, ਹੁਣ ਮੁੱਕਰ ਨਾ ਜਾਈਂ।
ਹਾਂਜੀ, ਪੱਕੀ ਗੱਲ ਹੈ। ਮੈਂ ਮੇਰੇ ਜਿਹੜੇ ਪਹਿਲੇ ਭੈਣ ਭਰਾ ਹੋਣਗੇ ਪੰਜ, ਉਹਨਾਂ ਨੂੰ ਨਾਮ ਕੱਢਿਆ ਕਰੂੰਗੀ। ਜਿਹੜੇ ਮੈਨੂੰ ਸਹੀ ਉੱਤਰ ਦੇਣਗੇ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ, ਉਹਨਾਂ ਨੂੰ ਨਾਮ ਵੀ ਲਾਈਵ ਕੱਢੂੰਗੀ ਤੇ ਨਾਮ ਵੀ ਮੈਂ ਐਂ ਕੱਢੂੰਗੀ, ਜੇ ਭੈਣਾਂ ਹੈ ਤਾਂ ਭੈਣਾਂ ਮੁਤਾਬਕ ਨਾਮ ਕੱਢੂੰਗੀ, ਜੇ ਭਰਾ ਹੈ ਤਾਂ ਭਰਾਵਾਂ ਮੁਤਾਬਕ ਨਾਮ ਕੱਢੂੰਗੀ।
ਦੇਖ ਲੈ ਹੁਣ ਵੀਡੀਓ ਬਣੀ ਜਾਂਦੀ, ਮੁੱਕਰ ਨਾ ਜਾਈਂ।
ਨਹੀਂ, ਮੁੱਕਰਦੀ ਨਹੀਂ ਜੀ, ਪੱਕੀ ਗੱਲ ਹੈ। ਲਾਈਵ ਪੈਕ ਵੀ ਕਰੂੰਗੀ ਜਦੋਂ ਨਾਮ, ਉਦੋਂ ਵੀ ਦਿਖਾਉਂਗੀ ਤੇ ਪਰਚੀਆਂ ਕੱਢੂ ਜਿਹੜੀਆਂ ਉਹ ਵੀ ਦਿਖਾਉਂਗੀ।
ਲਓ ਵੀ ਮਿੱਤਰੋ, ਹੁਣ ਬੁਝਾਰਤ ਜਾਂ ਸਵਾਲ ਅਸੀਂ ਤੁਹਾਨੂੰ ਕਰ ਰਹੇ ਹਾਂ, ਉੱਤਰ ਦੇਣਾ ਤੁਸੀਂ ਹੈ। ਦੇਖਦੇ ਹਾਂ ਆਪਾਂ ਕਿਹੜੇ ਕਿਹੜੇ ਭਰਾ ਨਾਮ ਜਿੱਤਣਗੇ। ਵੀਡੀਓ ਬਣਾ ਕੇ ਸਪੈਸ਼ਲ ਦੱਸਾਂਗੇ ਵੀ ਕਿਹੜੇ ਕਿਹੜੇ ਭਰਾਵਾਂ ਕੋਲੇ ਗਿਆ ਇਹ। ਕੋਈ ਡਿਲੀਵਰੀ ਚਾਰਜ ਨਹੀਂ ਲੈਤਾ ਜਾਊਗਾ, ਫ੍ਰੀ ਦੇ ਵਿੱਚ ਭੇਜਾਂਗੇ ਗਿਫਟ। ਹਰ ਇੱਕ ਵੀਡੀਓ ਤੇ ਜਾਂ ਕਿਸੇ ਵੀ ਆਪਾਂ ਚੀਜ਼ ਦੇ ਉੱਤੇ ਤੁਹਾਨੂੰ ਨਾਮ ਜ਼ਰੂਰ ਕੱਢਿਆ ਕਰਾਂਗੇ, ਜਿਹੜੇ ਭੈਣ ਭਰਾ ਆਪਣੇ ਨਾਲ ਜੁੜਿਆ ਕਰਨਗੇ ਤੇ ਆਪਣੇ ਪੇਜ ਨੂੰ ਫੋਲੋ ਕਰਨਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ। ਤੇ ਲਓ ਜੀ, ਫਿਰ ਪਾਓ ਕੀ ਅੱਜ?
ਅੱਜ ਦਾ ਮੇਰਾ ਸਵਾਲ ਹੈ ਜੀ, ਅੱਜ ਦਾ ਸਵਾਲ ਹੈਗਾ ਵੀ 100 ਕੋਹ ਦਿੱਲੀ, ਕੋਹ ਕੋਹ ਤੇ ਕਿੱਲੀ, ਇੱਕ ਕਿੱਲੀ ਨਾਲ 100 100 ਬਿੱਲੀ, ਇੱਕ ਬਿੱਲੀ ਦੇ ਮੂੰਹ 'ਚ ਦੋ ਦੋ ਚੂਹੇ, ਤੇ ਦੱਸੋ ਜੀ ਵੀ ਚੂਹਿਆਂ ਦੀ ਕੁੱਲ ਗਿਣਤੀ ਕਿੰਨੀ ਹੈ ਜੀ?
ਲਓ ਵੀ ਮਿੱਤਰੋ, ਦਿਮਾਗ ਲਾ ਲਓ ਤੇ ਫਾਸਟ ਫਾਸਟ ਕਰ ਦਿਓ ਕਮੈਂਟ ਤੇ ਪੇਜ ਨੂੰ ਕਰ ਲਓ ਫੋਲੋ। ਤੇ ਇੱਕ ਹੋਰ ਤੁਹਾਨੂੰ ਦੱਸ ਦਨੇ ਆ, ਆਪਣੇ ਪੇਜ ਦੇ ਉੱਤੇ ਬਾਈ ਜਿੰਨੀ ਵੀ ਅਰਨਿੰਗ ਵਗੈਰਾ ਆਇਆ ਕਰੂਗੀ ਤੇ ਬਜ਼ੁਰਗਾਂ ਦੀ ਸੇਵਾ ਲਈ ਆਪਾਂ ਕੁਝ ਨਾ ਕੁਝ ਹਿੱਸਾ ਦਾਨ ਕਰਿਆ ਕਰਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਤੇ ਪੇਜ ਨੂੰ ਕਰ ਲਿਆ ਕਰੋ ਫੋਲੋ। ਪੱਕੀ ਗੱਲ ਆ, ਹੁਣ ਮੁੱਕਰ ਨਾ ਜਾਈਂ ਮੈਂ।
ਨਹੀਂ, ਮੁੱਕਰਦੀ ਨਹੀਂ ਜੀ, ਪੱਕੀ ਗੱਲ ਹੈ, ਜ਼ਰੂਰ।
ਲਓ ਵੀ ਮਿੱਤਰੋ, ਲਾਓ ਦਿਮਾਗ ਤੇ ਕਮੈਂਟ ਕਰਕੇ ਦਿਓ ਇਹਦਾ ਉੱਤਰ।